ਕੌਣ ਹੋਵੇਗਾ ਦਿੱਲੀ ਦਾ ਅਗਲਾ ਮੁੱਖ ਮੰਤਰੀ? ਹਰ ਕਿਸੇ ਦੇ ਜ਼ਿਹਨ ਵਿੱਚ ਇੱਕੋ ਸਵਾਲ ਹੈ ਕਿ ਅਰਵਿੰਦ ਕੇਜਰੀਵਾਲ ਨੇ ਪਿਛਲੇ ਦਿਨੀ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ। ਜੇਕਰ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਦਿੰਦੇ ਨੇ ਤਾਂ ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ? ਕੀ ਆਮ ਆਦਮੀ ਪਾਰਟੀ ਕੋਈ ਨਵਾਂ ਮਾਸਟਰ ਸਟ੍ਰੋਕ ਖੇਡਣ ਜਾ ਰਹੀ ਹੈ ਅਰਵਿੰਦ ਕੇਜਰੀਵਾਲ, ਜਾਂ ਫਿਰ ਅਰਵਿੰਦ ਕੇਜਰੀਵਾਲ ਲਈ ਇਹ ਅਸਤੀਫਾ ਇੱਕ ਮਜਬੂਰੀ ਬਣ ਗਿਆ? ਪੂਰੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਪਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਅਨਮਿਊਟ ਦੇਖ ਰਹੇ ਹੋ ਤੁਸੀਂ, ਮੇਰੇ ਨਾਲ ਮੇਰੇ ਸਹਿਯੋਗੀ ਰਮਨਦੀਪ ਸ਼ਰਮਾ ਮੌਜੂਦ ਨੇ। ਰਮਨਦੀਪ, ਸਵਾਗਤ ਹੈ।
ਧੰਨਵਾਦ।
ਰਮਨਦੀਪ, ਇਸ ਵੇਲੇ ਪੰਜਾਬ ਅਤੇ ਦੇਸ਼ ਦਾ ਸਭ ਤੋਂ ਵੱਡਾ ਸਿਆਸੀ ਮੁੱਦਾ ਬਣਿਆ ਹੋਇਆ ਅਰਵਿੰਦ ਕੇਜਰੀਵਾਲ ਦਾ ਅਸਤੀਫਾ, ਜੋ ਉਹਨਾਂ ਨੇ ਪਿਛਲੇ ਦਿਨ ਐਲਾਨ ਕੀਤਾ ਕਿ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਜਾ ਰਿਹਾ। ਸਵਾਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਦਾ ਇਹ ਕੋਈ ਮਾਸਟਰ ਸਟ੍ਰੋਕ ਹੈ ਜਾਂ ਫਿਰ ਅਸਤੀਫਾ ਕੋਈ ਮਜਬੂਰੀ ਹੈ? ਕਿਉਂਕਿ ਇੱਕ ਪਾਸੇ ਕੋਰਟ ਨੇ ਸਾਰੀਆਂ ਪਾਵਰਸ ਕਿਹਾ ਜਾ ਰਿਹਾ ਖਤਮ ਕਰ ਦਿੱਤੀਆਂ ਨੇ, ਜਿਸ ਕਰਕੇ ਅਰਵਿੰਦ ਕੇਜਰੀਵਾਲ ਕੋਲ ਕੋਈ ਸ਼ਾਇਦ ਗੁੰਜਾਇਸ਼ ਹੀ ਨਹੀਂ ਰਹਿੰਦੀ ਕਿ ਉਹ ਮੁੱਖ ਮੰਤਰੀ ਰਹਿਣ। ਇਹ ਵੀ ਚਰਚਾਵਾਂ ਨੇ। ਵਿਰੋਧੀ ਪਾਰਟੀ ਇਹਨਾਂ ਗੱਲਾਂ ਨੂੰ ਮੂਹਰੇ ਲਿਆ ਕੇ ਗੱਲਾਂ ਤਾਨੇ ਨੇ ਜਿਹੜੇ ਉਹ ਮਾਰ ਰਹੇ ਨੇ ਆਮ ਆਦਮੀ ਪਾਰਟੀ ਨੂੰ। ਤੁਹਾਡੇ ਮੁਤਾਬਿਕ ਆਮ ਆਦਮੀ ਪਾਰਟੀ ਜਾਂ ਫਿਰ ਅਰਵਿੰਦ ਕੇਜਰੀਵਾਲ ਹੁਣ ਕਿਹੜਾ ਨਵਾਂ ਸਿਆਸੀ ਦਾਅ ਪੇਚ ਖੇਡਣ ਜਾ ਰਹੇ ਨੇ? ਕੀ ਅਸਤੀਫਾ ਮਜਬੂਰੀ ਹੈ ਜਾਂ ਫਿਰ ਨਵਾਂ ਮਾਸਟਰ ਸਟ੍ਰੋਕ ਹੈ?
ਬੀਜੇਪੀ ਨੂੰ ਇਹ ਪਤਾ ਹੀ ਨਹੀਂ ਸੀ ਕਿ ਦਿੱਲੀ ਦੀ ਸਿਆਸਤ ਵਿੱਚ ਏਡੀ ਵੱਡੀ ਡਿਵੈਲਪਮੈਂਟ ਹੋ ਜਾਵੇਗੀ। ਔਰ ਇੱਥੇ ਇੱਕ ਪੰਜਾਬੀ ਦੀ ਕਹਾਵਤ ਆ, 100 ਸੁਨਾਰ ਦੀ ਇੱਕ ਲੁਹਾਰ ਦੀ। ਅਰਵਿੰਦ ਕੇਜਰੀਵਾਲ ਨੇ ਉਹੋ ਜਿਹਾ ਹੀ ਮਾਸਟਰ ਸਟ੍ਰੋਕ ਖੇਡਿਆ ਜਦੋਂ ਉਹਨਾਂ ਨੇ ਪਹਿਲੀ ਵਾਰ 2013 ਦੇ ਵਿੱਚ ਸਰਕਾਰ ਦੇ ਵਿੱਚ ਆਏ ਸੀ, ਜਦੋਂ ਉਹਨਾਂ ਨੇ ਇੱਕ ਉਸ ਸਮੇਂ ਦੀ ਮਨਮੋਹਨ ਸਿੰਘ ਸਰਕਾਰ ਦੇ ਖਿਲਾਫ ਬਹੁਤ ਵੱਡਾ ਐਜੀਟੇਸ਼ਨ ਲੜਿਆ। ਐਂਟੀ ਕਰਪਸ਼ਨ ਜਿਹੜਾ ਹੈਗਾ ਐਜੀਟੇਸ਼ਨ ਸੀ, ਅੰਨਾ ਹਜ਼ਾਰੇ ਦੇ ਜਿਹੜਾ ਰਾਮਲੀਲਾ ਤੋਂ ਸ਼ੁਰੂ ਹੋਇਆ ਸੀ। ਤਾਂ ਉਸ ਵੇਲੇ ਜਦੋਂ ਲੜਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਦਿੱਲੀ ਕੀ ਦਿਲ ਸੇ ਚੁਣਾਵ ਲੜੂੰਗਾ, ਮਤਲਬ ਕਿ ਜਿੱਥੋਂ ਸ਼ੀਲਾ ਦੀਕਸ਼ਿਤ ਚੋਣ ਲੜਦੇ ਨੇ, ਔਰ ਉਹਨਾਂ ਨੇ ਹੁੰਕਾਰ ਭਰੀ ਸੀ। ਔਰ ਪਹਿਲੀ ਵਾਰ ਕਾਂਗਰਸ ਦੇ ਨਾਲ ਜਿਹੜੀ ਅੱਗੇ ਸਰਕਾਰ 48 49 ਦਿਨ ਦੀ ਹੜਤਾਲ ਜਿਹੜੀ ਸਰਕਾਰ ਚੱਲੀ ਸੀ, ਪਰ ਉਹਨਾਂ ਦਾ ਇੱਕ ਸਭ ਤੋਂ ਵੱਡੀ ਗੱਲ ਸੀ ਕਿ ਮੈਂ ਜਨ ਲੋਕਪਾਲ ਬਿੱਲ ਜਿਹੜਾ ਹੈਗਾ ਉਹ ਲੈ ਕੇ ਆਵਾਂਗਾ। ਜਨ ਲੋਕਪਾਲ ਜਿਹੜੀਆਂ ਕਾਫੀ ਉਹਨਾਂ ਕੋਲ ਜਿਹੜੀ ਪਾਵਰ ਹੋਵੇਗੀ, ਹਾਲਾਂਕਿ ਬਾਅਦ ਦੇ ਵਿੱਚ ਕੀ ਬਣਿਆ ਕੀ ਨਹੀਂ ਬਣਿਆ ਉਹ ਬਾਅਦ ਦੀ ਗੱਲ ਹੈਗੀ ਆ, ਪਰ ਉਹਨਾਂ ਨੇ ਇਸ ਕਾਰਡ ਨੂੰ ਲੈ ਕੇ ਪੂਰੇ ਦਿੱਲੀ ਦੀ ਚੋਣ ਇਸੇ ਜਨ ਲੋਕਪਾਲ ਔਰ ਐਂਟੀ ਕਰਪਸ਼ਨ ਦੇ ਮੁੱਦੇ ਤੇ ਲੜੀ। ਔਰ ਜਦੋਂ ਸਰਕਾਰ ਦੇ ਵਿੱਚ ਆਏ, ਕਾਂਗਰਸ ਦੇ ਨਾਲ ਉਹਨਾਂ ਨੇ ਅਲਾਇੰਸ ਕੀਤਾ, ਉਸ ਵੇਲੇ 48 ਦਿਨ ਦੀ ਸਰਕਾਰ ਤੋਂ ਬਾਅਦ ਅਸਤੀਫਾ ਦੇਣਾ ਪਿਆ, ਕਿਉਂਕਿ ਕਾਂਗਰਸ ਵੱਲੋਂ ਆਪਣੇ ਸਹਿਯੋਗੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਸੀਗੀ ਉਹਨਾਂ ਨੂੰ ਜਨ ਲੋਕਪਾਲ ਬਿੱਲ ਤੇ ਉਹਨਾਂ ਦੀ ਸਮਰਥਨ ਨਹੀਂ ਕੀਤਾ, ਤਾਂ ਉਹਨਾਂ ਨੇ ਬਾਹਰ ਆ ਕੇ ਐਲਾਨ ਕਰ ਦਿੱਤਾ ਕਿ ਮੈਂ ਆਪਣੀ ਇਸ ਸਰਕਾਰ ਤੋਂ ਅਸਤੀਫਾ ਦਿੰਦਾ। ਤਾਂ ਉਸ ਸਮੇਂ ਹੈਰਾਨੀ ਭਰਿਆ ਕਦਮ ਸੀ ਕਿ ਜਿਹੜੀ ਪਾਰਟੀ ਹਲੇ ਜਨਮੀ ਹੈਗੀ ਹੈ, 26 ਨਵੰਬਰ 2012 ਨੂੰ ਪਾਰਟੀ ਦਾ ਸਥਾਪਨਾ ਦਿਵਸ ਹੁੰਦਾ, 13 ਦੇ ਵਿੱਚ ਉਹ ਦਿੱਲੀ ਦੀ ਸੱਤਾ ਪਹਿਲੀ ਵਾਰ ਸੰਭਾਲਦੇ ਨੇ, ਤਾਂ ਅਰਵਿੰਦ ਕੇਜਰੀਵਾਲ ਸ਼ਾਇਦ ਬਹੁਤ ਵੱਡਾ ਅਜਿਹਾ ਗਲਤ ਪੋਲੀਟੀਕਲ ਡਿਸੀਜਨ ਲੈ ਰਹੇ ਨੇ, ਜਿਹਦਾ ਖਮਿਆਜਾ ਪਾਰਟੀ ਨੂੰ ਭੁਗਤਣਾ ਪੈ ਸਕਦਾ, ਕਿਉਂਕਿ ਉੱਥੇ ਦੇਖੋ ਦਿੱਲੀ ਦੇ ਵਿੱਚ ਤਮਾਮ ਲੀਡਰਸ਼ਿਪ ਬੈਠਦੀ ਆ, ਕਰਦੀ ਆ। ਤੇ ਜਦੋਂ 2015 ਦੇ ਵਿੱਚ ਆਏ, ਉਹਨਾਂ ਨੇ ਇਸ ਮੁੱਦੇ ਨੂੰ ਉਭਾਰਿਆ। ਉਹਨਾਂ ਨੇ ਆਮ ਲੋਕਾਂ ਦੇ ਮੁੱਦੇ, ਜਿਹੜੇ ਕਰਪਸ਼ਨ ਦਾ ਮੁੱਦਾ ਹੈਗਾ, ਸਿਹਤ ਸੇਵਾਵਾਂ ਦਾ ਮੁੱਦਾ ਹੈਗਾ ਜਾਂ ਫਿਰ ਸਿੱਖਿਆ ਦਾ ਮੁੱਦਾ, ਤਿੰਨ ਮੁੱਦਿਆਂ 'ਤੇ ਉਹਨਾਂ ਨੇ ਚੋਣ ਲੜੀ ਔਰ 60 ਸੀਟਾਂ ਦੇ ਵਿੱਚੋਂ, 70 ਸੀਟਾਂ ਦੇ ਵਿੱਚੋਂ 67 ਸੀਟਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਦੀ ਪਾਰਟੀ ਜਿੱਤਦੀ ਆ ਔਰ ਹੁਣ ਤੱਕ ਦੀ ਦਿੱਲੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜਿੱਤ ਹੈਗੀ ਆ। ਔਰ ਜੇ ਆਪਾਂ ਪਰਸੈਂਟੇਜ ਦੇ ਹਿਸਾਬ ਨਾਲ ਗੱਲ ਕਰ ਲਈਏ ਤਾਂ ਪਰਸੈਂਟੇਜ ਦੇ ਹਿਸਾਬ ਨਾਲ ਵੀ ਹੁਣ ਤੱਕ ਦੀ ਦੇਸ਼ ਦੀ ਸਭ ਤੋਂ ਵੱਧ ਜੇਕਰ ਕੋਈ ਮਾਰਜਨ ਵਾਲੀ ਚੋਣ ਹੈਗੀ ਜਿੱਤੇ ਆ ਤਾਂ ਉਹ ਵੀ ਉਹਨਾਂ ਦੇ ਹਿੱਸੇ ਆਉਂਦੀ ਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉੱਥੋਂ ਕਾਂਗਰਸ ਦਾ ਪਤਨ ਹੋਇਆ, ਸ਼ੀਲਾ ਦੀਕਸ਼ਤ ਜਿਹੜੇ ਹੈਗੇ ਨੇ ਆਖਰੀ ਕਾਂਗਰਸ ਦੇ ਉੱਤਰਾਧਿਕਾਰੀ ਜਿਹੜੇ ਹੈਗੇ ਨੇ ਉੱਥੋਂ ਬਣੇ, ਔਰ ਇਸ ਤੋਂ ਬਾਅਦ ਕਾਂਗਰਸ ਦੇ ਉੱਥੇ ਪੈਰ ਨਹੀਂ ਲੱਗੇ, ਕਾਂਗਰਸ ਕੋਈ ਸੀਟ ਨਹੀਂ ਜਿੱਤ ਪਾਈ। ਇਹ ਇਸੇ ਤਰੀਕੇ ਨਾਲ 2020 ਦੀਆਂ ਚੋਣਾਂ ਦੇ ਵਿੱਚ 70 ਚੋਂ 62 ਸੀਟਾਂ ਜਿਹੜੀਆਂ ਹੈਗੀਆਂ ਉਹ ਕੇਜਰੀਵਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਤਾਂ ਹੁਣ ਵੱਡਾ ਸਵਾਲ ਜਿਹੜਾ ਹੈਗਾ ਵੀ ਇਹ ਅਸਤੀਫਾ ਜਿਹੜਾ ਹੈਗਾ ਜਿਹੜੇ ਹਾਲਾਤਾਂ ਦੇ ਵਿੱਚ ਦਿੱਤਾ ਜਾ ਰਿਹਾ, ਮੇਰੇ ਹਿਸਾਬ ਨਾਲ ਇਹ ਇੱਕ ਬਹੁਤ ਵੱਡਾ ਇਮੋਸ਼ਨਲ ਕਾਰਡ ਜਿਹੜਾ ਹੈਗਾ ਬੀਜੇਪੀ ਦੇ ਸਾਹਮਣੇ ਖੇਡ ਦਿੱਤਾ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਪਤਾ ਸੀ ਕਿ ਚੋਣਾਂ ਦਿੱਲੀ ਦੀਆਂ ਜਨਵਰੀ ਫਰਵਰੀ ਦੇ ਵਿੱਚ ਹੋ ਜਾਣੀਆਂ, ਮਹਿਜ਼ 5-6 ਮਹੀਨੇ ਬਚੇ ਨੇ, ਕਿਉਂਕਿ ਆਮ ਤੌਰ ਤੇ ਹੁੰਦਾ 2-3 ਮਹੀਨੇ ਤਾਂ ਪ੍ਰਚਾਰ ਜ਼ਿਆਦਾ ਸ਼ੁਰੂ ਹੋ ਜਾਂਦਾ ਹੈਗਾ। ਔਰ ਪਹਿਲਾਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਸਾਰੇ ਸੂਬਿਆਂ ਦੀਆਂ ਚੋਣਾਂ ਦੇ ਨਾਲ ਹੀ, ਜਿਵੇਂ ਹਰਿਆਣੇ ਦੀਆਂ ਹੁਣ ਹੋ ਰਹੀਆਂ, ਜੰਮੂ ਕਸ਼ਮੀਰ ਦੇ, ਇਹਨਾਂ ਦੇ ਨਾਲ ਹੀ ਹੋ ਜਾਊਗਾ।
ਚੋਣ ਜਾਬਤਾ ਵੀ ਲੱਗ ਜਾਂਦਾ।
ਖੈਰ ਉਹਨਾਂ ਨੂੰ ਪੈਂਡਿੰਗ ਕਰ ਦਿੱਤਾ ਗਿਆ ਸੀ ਤੇ ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਥ ਸੀਟ ਨਹੀਂ ਲੱਗੀ ਸੀ, ਤਾਂ ਇੱਕ ਬਹੁਤ ਵੱਡਾ ਅਜਿਹਾ ਕਾਰਡ ਅਰਵਿੰਦ ਕੇਜਰੀਵਾਲ ਨੇ ਖੇਡਿਆ ਜਿਸ ਦੇ ਨਾਲ ਉਹਨਾਂ ਨੇ ਉਂਗਲੀ ਵਢਾ ਕੇ ਸ਼ਹੀਦ ਨਹੀਂ ਹੋਏਗੇ, ਉਂਗਲੀ ਚੀਚੀ ਤੇ ਜਿਹੜਾ ਹੁੰਦਾ ਨਾ ਖੂਨ ਲਾ ਕੇ ਸ਼ਹੀਦ ਨਹੀਂ ਹੋਏ, ਉਹਨਾਂ ਨੇ ਆਪਦੀ ਸਿਆਸੀ ਗਰਦਨ ਕੱਟ ਕੇ ਸਾਹਮਣੇ ਰੱਖਤੀ ਵੀ ਲਓ ਭਾਈ, ਜੇ ਤੁਸੀਂ ਮੈਨੂੰ ਕਹਿਤਾ ਮੈਂ ਭ੍ਰਿਸ਼ਟਾਚਾਰੀ ਹਾਂ, ਜਾਂ ਤੁਸੀਂ ਕਹਿਤਾ ਕਿ ਮੈਂ ਬਹੁਤ ਵੱਡਾ ਸ਼ਰਾਬ ਘੁਟਾਲਾ ਕਰਤਾ, ਜਾਂ ਮੇਰੇ ਸਾਥੀਆਂ ਨੇ ਕਰਤਾ, ਜਾਂ ਮੈਂ ਕਿਸੇ ਨੂੰ ਫਾਇਦਾ ਪਹੁੰਚਾਇਆ, ਜਾਂ ਇਹਦੇ ਨਾਲ ਕੋਈ ਲਾਸ ਹੋ ਗਿਆ, ਮੈਂ ਤਾਂ ਆਪਦੀ ਗਰਦਨ ਕੱਟ ਕੇ ਜਨਤਾ ਦੇ ਸਾਹਮਣੇ ਰੱਖਤੀ, ਜਨਤਾ ਫੈਸਲਾ ਕਰ ਦੂ ਮੈਨੂੰ ਮੇਰੀ ਗਰਦਨ ਮੁੜ ਲਾਉਣੀ ਹੈ ਕਿ ਨਹੀਂ ਲਾਉਣੀ। ਇਹਦੇ ਨਾਲ ਕੀ ਹੁੰਦਾ, ਇੱਕ ਪੋਲੀਟੀਕਲੀ ਜਿਹੜਾ ਹੈਗਾ ਜਦੋਂ ਤੁਸੀਂ ਪ੍ਰਚਾਰ ਕਰਦੇ ਆ, ਉਹਦੇ ਵਿੱਚ ਬਹੁਤ ਵੱਡਾ ਆਮ ਲੋਕਾਂ ਦੇ ਵਿੱਚ ਮੈਸੇਜ ਜਾਂਦਾ। ਔਰ ਜਿਹੜੇ ਹਾਲਾਤ ਅੱਜ ਬੀਜੇਪੀ ਦੇ ਪੂਰੇ ਦੇਸ਼ ਦੇ ਵਿੱਚ ਬਣੇ ਹੋਏ ਨੇ, ਉਹਨਾਂ ਦੇ ਸਾਹਮਣੇ ਇੱਕੋ ਇੱਕ ਜਿਹੜੇ ਕੋਈ ਲੀਡਰ ਜੇਕਰ ਟੱਕਰ ਲੈ ਰਿਹਾ, ਜਿਨ੍ਹਾਂ ਦੀਆਂ ਗੱਲਾਂ ਦਾ ਜਵਾਬ ਸ਼ਾਇਦ ਪ੍ਰਧਾਨ ਮੰਤਰੀ ਕੋਲ ਜਾਂ ਉਹਨਾਂ ਦੀ ਲੀਡਰਸ਼ਿਪ ਦੇ ਕੋਲ ਬਹੁਤਿਆਂ ਕੋਲ ਨਹੀਂ ਹੁੰਦਾ, ਜਿਹੜੇ ਹਿਸਾਬ ਨਾਲ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਆਪਣਾ ਥੋੜ੍ਹੇ ਸਮੇਂ ਦੇ ਵਿੱਚ ਗ੍ਰਾਫ ਦੇਸ਼ ਦੀ ਨੈਸ਼ਨਲ ਪੋਲਿਟਿਕਸ ਦੇ ਵਿੱਚ ਉਹਨਾਂ ਨੇ ਬਣਾਇਆ ਹੈ, 2022 ਤੋਂ ਲੈ ਕੇ 12 ਤੋਂ ਲੈ ਕੇ 24 ਤੱਕ ਤਕਰੀਬਨ ਹਾਲੇ 12-13 ਸਾਲ ਹੋਏ ਆ ਪਾਰਟੀ ਬਣੀ ਨੂੰ, ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਬਹੁਤ ਵੱਡਾ ਗ੍ਰਾਫ ਬਣਾ ਕੇ ਇੱਕ ਚੁਣੌਤੀ ਪੇਸ਼ ਕੀਤੀ ਆ, ਤੇ ਮੇਰੇ ਹਿਸਾਬ ਇਹ ਚੁਣੌਤੀ ਦੇ ਸਾਹਮਣੇ ਇੱਕ ਹੁਣ ਬਹੁਤ ਵੱਡੀ ਬੀਜੇਪੀ ਦੇ ਸਾਹਮਣੇ ਆਉਣਾ ਕਹਿੰਦੇ ਆ ਨਾ ਖੁਦ ਨੂੰ ਸਾਬਤ ਕਰਨ ਦੀ ਜਿਹੜੀ ਹੈਗੀ ਆ ਉਹ ਕਰ ਦਿੱਤਾ ਬੀਜੇਪੀ ਸਾਹਮਣੇ, ਜਾਂ ਤਾਂ ਸਾਬਤ ਕਰੋ, ਜੇਕਰ ਤੁਹਾਨੂੰ ਅਰਵਿੰਦ ਕੇਜਰੀਵਾਲ ਚੁਣ ਕੇ ਆਉਂਦੇ ਨੇ ਤਾਂ ਬੀਜੇਪੀ ਤੋਂ ਸਾਰਾ ਕੁਝ ਧਰਿਆ ਧਰਾਇਆ ਉੱਥੇ ਹੀ ਰਹਿ ਜਾਵੇਗਾ। ਜੇਕਰ ਇਸ ਕਈ ਵਾਰੀ ਇਹ ਹੁੰਦਾ ਕਿ ਤੁਸੀਂ ਬਹੁਤ ਵੱਡਾ ਕਦਮ ਚੱਕ ਲੈਂਦੇ, ਮਾਸਟਰ ਸਟ੍ਰੋਕ ਖੇਡ ਤਾਂ ਦਿੰਦੇ ਆ, ਪਰ ਮਾਸਟਰ ਸਟ੍ਰੋਕ ਤੁਹਾਡੇ ਕੰਮ ਨਹੀਂ ਆਉਂਦਾਗਾ, ਇਹ ਵੀ ਹੋ ਜਾਂਦਾ। ਤਾਂ ਇੱਥੇ ਅਰਵਿੰਦ ਕੇਜਰੀਵਾਲ ਨੇ ਬਹੁਤ ਸੋਚ ਸਮਝ ਕੇ ਫੈਸਲਾ ਲਿਆ ਔਰ ਸ਼ਾਇਦ ਇਹ ਫੈਸਲੇ ਬਾਰੇ ਆਮ ਆਦਮੀ ਪਾਰਟੀ ਦੀ ਬਹੁਤੀ ਲੀਡਰਸ਼ਿਪ ਨੂੰ ਪਤਾ ਵੀ ਨਾ ਹੋਵੇ, ਕਿਉਂਕਿ ਜਦੋਂ ਇਹੋ ਜਿਹੇ ਫੈਸਲੇ ਲਏ ਜਾਂਦੇ ਨੇ ਔਰ ਸਾਨੂੰ ਇੱਕ ਬਹੁਤ ਸੀਨੀਅਰ ਆਮ ਆਦਮੀ ਪਾਰਟੀ ਦੇ ਲੀਡਰ ਸਾਨੂੰ ਉਹਨਾਂ ਨੇ ਦੱਸਿਆ ਕਿ ਜਦੋਂ 2013 ਦੇ ਵਿੱਚ ਵੀ ਰਿਜ਼ਾਈਨ ਕੀਤਾ ਸੀ, ਉਸ ਵੇਲੇ ਵੀ ਕਿਸੇ ਨੂੰ ਨਹੀਂ ਪਤਾ ਸੀ ਕਿ ਬਾਹਰ ਮੀਡੀਆ ਸਾਹਮਣੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਉਸ ਵੇਲੇ ਵਿਧਾਇਕ ਚੁਣੇ ਗਏ ਸੀ, ਉਹ ਵੀ ਉਹਨਾਂ ਦੇ ਰਿਜ਼ਾਈਨ ਸੁਣ ਕੇ, ਸਰਕਾਰ ਦੇ ਅਸਤੀਫੇ ਦੀ ਗੱਲ ਸੁਣ ਕੇ ਹੱਕੇ ਬੱਕੇ ਰਹਿ ਗਏ ਸੀ। ਮਸਾਂ ਮਸਾਂ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਅਰਵਿੰਦ ਕੇਜਰੀਵਾਲ ਨੇ ਤਾਂ ਆਹ ਕੀ ਕੀਤਾ। ਪਰ ਉਹਨਾਂ ਦਾ ਫੈਸਲਾ ਬਾਅਦ ਵਿੱਚ ਬਿਲਕੁਲ ਸਹੀ ਸਾਬਤ ਹੋਇਆ, ਦਰੁਸਤ ਸਾਬਤ ਹੋਇਆ, ਜਦੋਂ ਉਹਨਾਂ ਨੇ ਦੇਸ਼ ਦੀਆਂ ਦੋ ਵੱਡੀਆਂ ਪਾਰਟੀਆਂ ਨੂੰ ਚੁਣੌਤੀ ਦਿੱਤੀ। ਕਾਂਗਰਸ ਉਸ ਵੇਲੇ ਬਹੁਤ ਵੱਡੀ ਮਜ਼ਬੂਤੀ ਦੇ ਵਿੱਚ ਸੀ, ਕਿਉਂਕਿ ਦਿੱਲੀ ਦੇ ਵਿੱਚ, ਦੇਸ਼ ਦੇ ਵਿੱਚ ਪੂਰੀ ਸੱਤਾ ਦੇ ਵਿੱਚ ਸੀ। ਮਨਮੋਹਨ ਸਿੰਘ ਉਸ ਵੇਲੇ ਦੇ ਪ੍ਰਧਾਨ ਮੰਤਰੀ ਸੀ ਔਰ ਚਰਚਾ ਪੂਰੀ ਸੀ। ਔਰ ਦੂਜੇ ਪਾਸੇ ਜਿਹੜੀ ਪਾਰਟੀ ਉੱਭਰ ਰਹੀ ਸੀ ਉਹ ਨਰਿੰਦਰ ਮੋਦੀ ਦੇ ਰੂਪ ਦੇ ਵਿੱਚ ਉੱਭਰ ਰਹੀ ਸੀ, ਉਹਨਾਂ ਦੇ ਚਿਹਰੇ ਦੇ ਨਾਲ ਉੱਭਰ ਰਹੀ ਸੀ, ਅਮਿਤ ਸ਼ਾਹ ਦੇ ਚਿਹਰੇ ਦੇ ਨਾਲ ਉੱਭਰ ਰਹੀ ਸੀ। ਤਾਂ ਦੋ ਇੱਕ ਨੂੰ ਹਰਾਉਣ ਵਾਸਤੇ, ਦੂਜੇ ਦਾ ਸਾਹਮਣਾ ਕਰਨ ਵਾਸਤੇ ਜਦੋਂ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਗਏ ਸੀ ਤਾਂ 70 ਦੇ ਵਿੱਚੋਂ 67 ਸੀਟਾਂ ਜਿੱਤ ਕੇ ਇੱਕ ਇਤਿਹਾਸਿਕ ਜਿਹੜਾ ਹੈਗਾ ਉਹਨਾਂ ਨੇ ਰਚਿਆ ਸੀ, ਇੱਕ ਇਤਿਹਾਸ ਰਚਿਆ ਸੀ। ਤਾਂ ਸ਼ਾਇਦ ਅਜਿਹੇ ਹੀ ਕਾਰਨ ਅੱਜ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਹੋਵੇ ਕਿ ਇੱਕ ਦੇਸ਼ ਦੇ ਸਾਹਮਣੇ ਜਦੋਂ ਤੁਹਾਨੂੰ ਇਹ ਕਿਹਾ ਗਿਆ ਤੁਸੀਂ ਚੋਰ ਹੋ, ਤੁਸੀਂ ਭ੍ਰਿਸ਼ਟਾਚਾਰੀ ਹੋ, ਜਦੋਂ ਦੇਸ਼ ਦੀ ਸਿਆਸਤ ਤੁਹਾਨੂੰ ਦੇਖ ਰਹੀ ਹੋਵੇ, ਦੇਸ਼ ਦੀ ਸਿਆਸਤ ਦੇ ਸਾਹਮਣੇ ਇੰਨੀ ਵੱਡੀ ਐਗਜ਼ਾਮਪਲ ਜਿਹੜੀ ਹੈਗੀ ਸਾਫ ਸੈੱਟ ਕਰ ਦੇਣੀ, ਇਹ ਸ਼ਾਇਦ ਇੱਕ ਸੋਚਿਆ ਸਮਝਿਆ ਕਦਮ ਹੁੰਦਾ।
ਕਿਤੇ ਕਿਤੇ ਰਮਨ, ਇਹ ਮਜਬੂਰੀ ਤਾਂ ਨਹੀਂ ਹੋ ਗਈ, ਜਿਵੇਂ ਕੋਰਟ ਨੇ ਬਹੁਤ ਸਾਰੀਆਂ ਕੰਡੀਸ਼ਨਸ ਲਾ ਦਿੱਤੀਆਂ ਨੇ, ਰੋਕਾਂ ਲਾ ਦਿੱਤੀਆਂ ਨੇ ਇੱਕ ਮੁੱਖ ਮੰਤਰੀ ਦੇ ਲਈ, ਉਹ ਕੰਮ ਕਰਨਾ ਸੰਭਵ ਹੀ ਨਹੀਂ ਮੰਨਿਆ ਜਾ ਰਿਹਾ। ਕਿਤੇ ਇਹ ਤਾਂ ਨਹੀਂ ਵੀ ਅਰਵਿੰਦ ਕੇਜਰੀਵਾਲ ਹੁਣ ਪਾਵਰਲੈਸ ਹੋ ਗਏ ਨੇ ਤੇ ਕਿਤੇ ਲੋਕ ਇਹ ਨਾ ਕਹਿਣ ਵੀ ਇਹ ਕੁਰਸੀ ਨੂੰ ਚਿੰਬੜਿਆ ਹੋਇਆ ਮੁੱਖ ਮੰਤਰੀ ਆ, ਨਾਲੇ ਕੋਈ ਪਾਵਰ ਨਹੀਂ, ਨਾ ਕੋਈ ਕੰਮ ਕਰ ਸਕਦਾ, ਫਿਰ ਵੀ ਇੱਕ ਲਾਲਚ ਕੁਰਸੀ ਦਾ ਇਸ ਨੂੰ ਮੁੱਖ ਮੰਤਰੀ ਦੇ ਅਹੁਦੇ ਤੇ ਲੈ ਕੇ ਬੈਠਾ ਹੋਇਆ, ਇਹ ਭਾਰੂ ਨਾ ਪੈ ਜਾਵੇ, ਇਸ ਕਰਕੇ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦੇਣ ਦਾ ਫੈਸਲਾ ਕੀਤਾ ਹੋਵੇ?
ਨਹੀਂ, ਉਹਨਾਂ ਨੇ ਦੇਖੋ ਇਹਦੇ ਉਹ ਹਾਈ ਸੁਪਰੀਮ ਕੋਰਟ ਦੇ ਹੁਕਮਾਂ ਦੇ ਵਜੋਂ ਜਿਹੜਾ ਕੋਈ ਵਿਕਲਪ ਨਹੀਂ ਨਾ ਚੁਣਿਆ ਕਿ ਮੈਂ ਪਾਵਰਾਂ ਦੀ ਕਿਸ ਤਰੀਕੇ ਨਾਲ ਵਰਤੋਂ ਕਰਨੀ ਆ। ਜੇਕਰ ਮੇਰੇ ਤੇ ਪਾਬੰਦੀਆਂ ਸ਼ਰਤਾਂ ਰਹਿਤ ਮੈਨੂੰ ਜ਼ਮਾਨਤ ਦਿੱਤੀ ਗਈ ਆ ਤਾਂ ਉਹਦਾ ਮੈਂ ਵਿਕਲਪ ਚੁਣਾ ਕਿ ਹੋ ਸਕਦਾ ਮੈਂ ABC ਤੌਰ 'ਤੇ ਅੱਜ ਆਤਿਸ਼ੀ ਨੂੰ ਜਾਂ ਹੋਰ ਨੂੰ ਕੋਈ ਅਜਿਹਾ ਕੋਈ ਡਿਪਟੀ CM ਲਾ ਦਿਆਂ, ਪਿੱਛੋਂ ਨਿਗਰਾਨ ਕਰ ਲਾਂ। ਉਹ ਤਾਂ ਪੂਰੇ ਉਸ ਤੋਂ ਪ੍ਰਕਿਰਿਆ ਤੋਂ ਹੀ ਬਾਹਰ ਹੋ ਗਏ ਨਾ। ਉਹਨਾਂ ਨੇ ਤਾਂ ਕਿਹਾ ਮੈਂ ਸ਼ਰਤਾਂ ਦੀ ਗੱਲ ਛੱਡੋ, ਮੈਂ ਤਾਂ ਅਸਤੀਫਾ ਹੀ ਦੇਣ ਨੂੰ ਤਿਆਰ ਹਾਂ।
ਇਹ ਹੁੰਦਾ ਵਿਕਲਪ ਚੁਣਨਾ ਕਿ ਤੁਸੀਂ ਨਾਲ ਆਪਦੇ ਦੋ ਡਿਪਟੀ ਸੀਐਮ ਲਾ ਲਏ ਜਾਂ ਉਹ ਫਿਰ ਇਹ ਲੱਗਦਾ ਕਿ ਡਿਪਟੀ ਸੀਐਮ ਨੂੰ ਆਦੇਸ਼ ਇਹ ਦੇ ਰਹੇ ਨੇ। ਉਹਨਾਂ ਕਹੇ ਫੁੱਲ ਫਲੈਜ ਤੌਰ ਤੇ ਮੈਂ ਆਪਦੇ ਆਪ ਨੂੰ ਪਾਸੇ ਕਰਦਾ। ਤਾਂ ਮੇਰੇ ਖਿਆਲ ਰਾਜਨੀਤੀ ਦੇ ਵਿੱਚ ਹੁਣ ਤੱਕ ਦੇ ਇਤਿਹਾਸਿਕ ਤੌਰ ਤੇ ਜਿੰਨੇ ਵੀ ਅਜਿਹੇ ਲੀਡਰ ਹੋਏ ਜਿਨ੍ਹਾਂ ਨੇ ਆਪਦੇ ਅਹੁਦੇ ਤੋਂ ਅਸਤੀਫਾ ਦਿੱਤਾ ਜਾਂ ਅਜਿਹੇ ਇਮੋਸ਼ਨਲ ਮਾਸਟਰ ਸਟ੍ਰੋਕ ਖੇਡੇ, ਉਹ ਦੇਸ਼ ਦੀ ਸੱਤਾ ਤੇ ਕਾਬਜ਼ ਰਹੇ। ਔਰ ਉਹਨਾਂ
ਜਿਵੇਂ ਰਾਹੁਲ ਗਾਂਧੀ ਦੀ ਐਗਜ਼ਾਮਪਲ ਲੈ ਸਕਦੇ ਹਾਂ। ਰਾਹੁਲ ਗਾਂਧੀ ਪਹਿਲਾਂ ਪ੍ਰਧਾਨ ਸੀ ਤੇ ਉਹਨਾਂ ਨੇ ਫਿਰ ਆਪ ਪਿੱਛੇ ਪੈਰ ਪੁੱਟਿਆ, ਫਿਰ ਉਹਨਾਂ ਨੇ ਯਾਤਰਾਵਾਂ ਕੀਤੀਆਂ। ਅੱਜ ਉਹੀ ਰਾਹੁਲ ਗਾਂਧੀ ਹਾਈਪ ਤੇ ਨੇ, ਰਾਹੁਲ ਗਾਂਧੀ ਦਾ ਨਾਮ ਹੋਰ ਵਧਿਆ।
ਇੱਥੇ ਪ੍ਰਵਿੰਦਰ ਦੋ ਫਰਕ ਆ ਚੀਜ਼ ਦਾ। ਰਾਹੁਲ ਗਾਂਧੀ ਨੇ ਜਿਹੜਾ ਅਸਤੀਫਾ ਦਿੱਤਾ, ਉਹ ਲਗਾਤਾਰ ਗਾਂਧੀ ਪਰਿਵਾਰ ਤੇ ਇਲਜ਼ਾਮ ਦੋਸ਼ ਇਹ ਲੱਗਦੇ ਰਹੇ, ਕਿਸੇ ਨੇ ਹੋਰ ਨੇ ਨਹੀਂ ਲਾਏ। ਇੱਕ ਤੁਹਾਨੂੰ ਯਾਦ ਹੋਵੇਗਾ ਜਦੋਂ 2014 ਦੇ ਵਿੱਚ ਪਹਿਲੀ ਵਾਰ ਕਾਂਗਰਸ ਬੁਰੇ ਤਰੀਕੇ ਦੇ ਨਾਲ ਹਾਰੀ, ਜਦੋਂ 52 ਸੀਟਾਂ ਤੇ ਰਹਿ ਗਈ, ਫਿਰ 2019 ਦੇ ਵਿੱਚ ਹਾਰੀ, ਤਾਂ ਸਭ ਤੋਂ ਪਹਿਲਾਂ ਪੰਜਾਬ ਤੋਂ ਇੱਕ ਸਾਬਕਾ ਐਮਪੀ ਜਗਮੀਤ ਸਿੰਘ ਬਰਾੜ ਨੇ ਆਵਾਜ਼ ਚੁੱਕੀ, ਕਿਹਾ ਕਿ ਗਾਂਧੀ ਪਰਿਵਾਰ ਨੂੰ ਸਮਝ ਲੈਣਾ ਚਾਹੀਦਾ ਕਿ ਦੇਸ਼ ਦੀ ਸਿਆਸਤ ਗਾਂਧੀ ਪਰਿਵਾਰ ਜਾਂ ਕਾਂਗਰਸ ਜਿਹੜੀ ਗਾਂਧੀ ਪਰਿਵਾਰ ਤੇ ਟੇਕ ਨਹੀਂ ਲਗਾ ਸਕਦੀ। ਗਾਂਧੀ ਪਰਿਵਾਰ ਨੂੰ ਕਾਂਗਰਸ ਵਰਕਮੈਨ ਜਿਹੜੇ ਹੈਗੇ ਨੇ ਉਹਨਾਂ ਦੀਆਂ ਭਾਵਨਾ ਦਾ ਸਤਿਕਾਰ ਕਰਦੇ ਹੋਏ ਆਪਣੇ ਅਹੁਦਿਆਂ ਤੋਂ ਅਸਤੀਫਾ ਦੇਣਾ ਚਾਹੀਦਾ ਕਿ ਇਹ ਨਾ ਲੱਗੇ ਕਿ ਗਾਂਧੀ ਪਰਿਵਾਰ ਪੂਰੀ ਕਾਂਗਰਸ ਨੂੰ ਕੰਟਰੋਲ ਕਰਦੇ ਨੇ। ਇਸ ਤੋਂ ਬਾਅਦ 23 ਲੀਡਰਾਂ ਨੇ, ਜਿਨ੍ਹਾਂ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਸੀ, ਹੋਰ ਬਹੁਤ ਸਾਰੇ ਜਿਹੜੇ ਹੈਗੇ ਨੇ ਲੀਡਰ ਸ਼ਾਮਲ ਸੀ, ਉਹਨਾਂ ਨੇ ਇੱਕ ਲੈਟਰ ਲਿਖਿਆ ਸੀ ਜਿਸ ਨੂੰ 23 ਜਿਹੜੀ ਹੈਗੀ ਆ ਜਿਹੜੇ ਲੀਡਰਸ਼ਿਪ ਦੇ ਨਾਮ ਤੇ, ਜਿਹੜਾ ਕਿ ਤੁਸੀਂ ਗੂਗਲ ਸਰਚ ਕਰੋ ਤੁਹਾਨੂੰ ਮਿਲ ਜਾਵੇਗਾ। ਉਹਨਾਂ 23 ਜਣਿਆਂ ਨੇ ਸੋਨੀਆ ਗਾਂਧੀ ਦੇ ਨਾਮ ਉਹ ਪੱਤਰ ਲਿਖਿਆ ਸੀ ਔਰ ਸਿੱਧੇ ਤੌਰ ਤੇ ਕਿਹਾ ਸੀ ਕਿ ਜਿੰਨਾ ਸਮਾਂ ਤੁਸੀਂ ਕਾਂਗਰਸ ਤੋਂ ਮਤਲਬ ਗਾਂਧੀ ਪਰਿਵਾਰ ਪਾਸੇ ਨਹੀਂ ਹਟਦਾ, ਵੱਡੇ ਫੈਸਲੇ ਨਹੀਂ ਲੈਂਦਾ, ਓਨਾ ਸਮਾਂ ਕਾਂਗਰਸ ਦਾ ਗ੍ਰਾਫ ਕਦੇ ਉੱਚਾ ਨਹੀਂ ਹੋ ਸਕਦਾ। ਤਾਂ ਉੱਥੇ ਇੱਥੇ ਇਹ ਕਹਿ ਦੇਣਾ ਕਿ ਦੋਨਾਂ ਨੂੰ ਰਿਲੇਟ ਕਰ ਦੇਣਾ ਕਿ ਰਾਹੁਲ ਗਾਂਧੀ ਦੇ ਅਸਤੀਫੇ ਦਾ ਔਰ ਕੇਜਰੀਵਾਲ ਦੇ ਅਸਤੀਫੇ ਦਾ, ਅਰਵਿੰਦ ਕੇਜਰੀਵਾਲ ਨੇ ਹਲੇ ਤੱਕ ਆਪਣੇ ਪਰਿਵਾਰ ਨੂੰ ਅੱਗੇ ਨਹੀਂ ਲਿਆਂਦਾ। ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਜਿਹੜਾ ਹੈਗਾ ਇਸ ਪਾਰਟੀ ਦਾ ਨਾ ਤਾਂ ਮਤਲਬ ਕਿ ਉਹ ਕੋਈ ਅਹੁਦੇ ਤੇ ਬੈਠਾ ਹੋਇਆ। ਗਾਂਧੀ ਪਰਿਵਾਰ ਤੇ ਇਲਜ਼ਾਮ ਇਹ ਲੱਗਦੇ ਸੀ ਕਿ ਪੂਰੀ ਕਾਂਗਰਸ ਨੂੰ ਕੰਟਰੋਲ ਕਰਦੇ ਨੇ, ਇਹ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ। ਇੱਥੇ ਸਥਿਤੀ ਬਿਲਕੁਲ ਵੱਖਰੀ ਹੈਗੀ, ਇੱਥੇ ਭ੍ਰਿਸ਼ਟਾਚਾਰ ਦੇ ਦੋਸ਼ ਆ। ਉਹ ਕਹਿ ਰਹੇ ਨੇ ਕਿ ਅਸੀਂ ਇਮਾਨਦਾਰੀ ਦੇ ਨਾਲ ਕੰਮ ਕੀਤਾ, ਅਸੀਂ ਸਿਹਤ, ਅਸੀਂ ਸਿੱਖਿਆ, ਅਸੀਂ ਟਰਾਂਸਪੋਰਟੇਸ਼ਨ, ਅਸੀਂ ਹੋਰ ਮਾਮਲਿਆਂ ਦੇ ਵਿੱਚ ਜਿਹੜੀ ਹੈਗੀ ਆ ਸੁਧਾਰ ਕ੍ਰਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਜਾਣ ਬੁੱਝ ਕੇ ਸਾਡੇ ਗ੍ਰਾਫ ਨੂੰ ਡਾਊਨ ਕਰਨ ਵਾਸਤੇ ਜਾਂ ਸਾਡੀ ਚੁਣੌਤੀ ਬੀਜੇਪੀ ਸਵੀਕਾਰ ਕਰਨ ਦੀ ਬਜਾਏ ਗਲਤ ਤਾਕਤਾਂ, ਈਡੀ ਦੀ ਗਲਤ ਤਾਕਤ ਦੀ ਜਿਹੜੀ ਹੈਗੀ ਆ ਵਰਤੋਂ ਕਰ ਰਹੀ ਆ। ਤਾਂ ਇੱਥੇ ਇਹ ਗੱਲ ਸਮਝਣੀ ਹੋਵੇਗੀ, ਇੱਥੇ ਅਸਤੀਫਾ ਬਿਲਕੁਲ ਰਾਹੁਲ ਗਾਂਧੀ ਦੇ ਐਂਗਲ ਤੋਂ ਬਿਲਕੁਲ ਵੱਖਰਾ ਹੈਗਾ। ਇੱਥੇ ਰਾਹੁਲ ਗਾਂਧੀ ਨੇ ਤੇ ਪ੍ਰੈਸ਼ਰਾਈਜ਼ ਜਿਹੜਾ ਹੈਗਾ ਗਾਂਧੀ ਪਰਿਵਾਰ ਨੂੰ ਪਿੱਛੇ ਹਟਾਇਆ ਗਿਆ ਸੀ, ਇਹਨਾਂ ਨੇ ਖੁਦ ਭਾਵਨਾ ਦਿਖਾਈ ਹੈਗੀ ਹੈ। ਇਹ ਦੋਨਾਂ ਚੀਜ਼ਾਂ ਦੇ ਵਿੱਚ ਬਹੁਤ ਵੱਡੇ ਫਰਕ ਆ, ਬਹੁਤ ਵੱਡੇ ਇਹਨਾਂ ਦੇ ਡੂੰਘੇ ਮਾਇਨੇ ਨੇ।
ਮੇਨ ਸਵਾਲ ਹੈ ਜਿਹੜਾ, ਮੁੱਖ ਮੰਤਰੀ ਕੌਣ ਹੋਊਗਾ ਦਿੱਲੀ ਦਾ ਜੇਕਰ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਦਿੰਦੇ ਨੇ?
ਆਤਿਸ਼ੀ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ, ਬਹੁਤ ਕਲੋਜ਼ ਮੰਨੇ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ, ਮੰਤਰੀ ਵੀ ਨੇ, ਮੰਤਰਾਲਾ ਵੀ ਦਿੱਤਾ। ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਉਹਨਾਂ ਨੂੰ ਕਈ ਸਾਰੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਪ੍ਰੈਸ ਕਾਨਫਰੰਸ ਕਰਨੀ ਜਾਂ ਹੋਰ ਕੋਈ ਕਿਸੇ ਵੀ ਵਿਰੋਧੀ ਦਾ ਜਵਾਬ ਦੇਣਾ, ਉਹ ਆਤਿਸ਼ੀ ਹੀ ਮੂਹਰੇ ਹੁੰਦੇ ਸੀ। ਕੀ ਹੁਣ ਆਤਿਸ਼ੀ ਨੂੰ ਹੀ ਇਹ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਜਾਂ ਫਿਰ ਕੋਈ ਹੋਰ ਆਗੂ ਹੈ ਜਿਹੜਾ ਉਸ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ?
ਜਦੋਂ ਬਿਹਾਰ ਦੇ ਵਿੱਚ ਚਾਰਾ ਘੁਟਾਲਾ ਹੋਇਆ ਸੀ ਤਾਂ ਬਿਹਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਲਾਲੂ ਪ੍ਰਸਾਦ ਨੂੰ ਰਿਜ਼ਾਈਨ ਦੇਣਾ ਪਿਆ ਸੀ, ਤਾਂ ਰਾਬੜੀ ਦੇਵੀ ਇੱਕ ਚਿਹਰੇ ਦੇ ਰੂਪ ਵਿੱਚ ਉੱਭਰੀ ਸੀ, ਉਹਨਾਂ ਦੀ ਪਤਨੀ।
ਉਹਨਾਂ ਦੀ ਪਤਨੀ। ਸੁਨੀਤਾ ਕੇਜਰੀਵਾਲ ਨਹੀਂ ਬਣ ਸਕਦੇ?
ਮੇਰੇ ਹਿਸਾਬ ਨਾਲ ਜਿਹੜਾ ਇਸ ਤੋਂ ਬਾਅਦ ਹਸ਼ਰ ਹੋਇਆ,
ਹਾਂ,
ਰਾਸ਼ਟਰੀ ਜਨਤਾ ਦਲ ਜਿਹੜੀ ਉਹਨਾਂ ਦੀ ਪਾਰਟੀ ਹੈਗੀ ਆ, ਜਿਸ ਤਰੀਕੇ ਦੇ ਨਾਲ ਉਹ ਇੱਕ ਉਹਨਾਂ ਦੀ ਪਤਨੀ ਜਦੋਂ ਆਈ ਤਾਂ ਜਿਸ ਤਰੀਕੇ ਨਾਲ ਬਹੁਤ ਸਾਰੇ ਅਜਿਹੇ ਫੈਸਲੇ ਵੀ ਹੋ ਗਏ ਜਿੰਨੇ ਸ਼ਾਇਦ ਉਹ ਰਾਹੁਲ ਜਿਹੜੇ ਹੈਗੇ ਨੇ ਉਸ ਵੇਲੇ ਲਾਲੂ ਪ੍ਰਸਾਦ ਯਾਦਵ ਜਿਹੜੇ ਹੈਗੇ ਨੇ ਉਹਨਾਂ ਨੂੰ ਸ਼ਾਇਦ ਇਤਫਾਕ ਉਹਨਾਂ ਨਾਲ ਨਹੀਂ ਰੱਖਦੇ ਸੀ। ਮੈਨੂੰ ਨਹੀਂ ਲੱਗਦਾ ਕਿ ਜਿਹੜੀ ਗਲਤੀ ਉਸ ਵੇਲੇ ਲਾਲੂ ਪ੍ਰਸਾਦ ਯਾਦਵ ਨੇ ਕੀਤੀ ਚਾਰਾ ਘੁਟਾਲਾ ਤੋਂ ਬਾਅਦ, ਇਹੋ ਜਿਹੀ ਗਲਤੀ ਅਰਵਿੰਦ ਕੇਜਰੀਵਾਲ ਕਰਨਗੇ। ਅਰਵਿੰਦ ਕੇਜਰੀਵਾਲ ਕਦੇ ਨਹੀਂ ਚਾਹਣਗੇ ਕਿ ਉਹਨਾਂ 'ਤੇ ਅਜਿਹਾ ਇਲਜ਼ਾਮ ਲੱਗੇ ਕਿ ਇੱਕ ਪਾਰਟੀ ਨੂੰ ਇੱਕ ਪਰਿਵਾਰ ਚਲਾ ਰਿਹਾ ਜਾਂ ਅਰਵਿੰਦ ਕੇਜਰੀਵਾਲ ਦਾ ਪਰਿਵਾਰ ਜਿਹੜਾ ਹੈਗਾ ਪਾਰਟੀ 'ਤੇ ਹੈਵੀ ਹੈਗਾ। ਉਹ ਲਾਜ਼ਮੀ ਤੌਰ 'ਤੇ ਆਤਿਸ਼ੀ ਵਰਗੇ ਚਿਹਰੇ ਨੂੰ, ਗੋਪਾਲ ਰਾਏ ਹੈਗੇ ਨੇ ਉਹ, ਜਾਂ ਕੋਈ ਯੰਗ ਏਜ ਦਾ ਮਤਲਬ ਕੋਈ ਚਿਹਰਾ ਹੋਵੇ, ਉਹਨਾਂ ਨੂੰ ਇਸ ਅਹੁਦੇ 'ਤੇ ਬਿਠਾ ਸਕਦੇ ਨੇ। ਹਾਲੇ ਵੇਟ ਐਂਡ ਵਾਚ ਆ, ਪਰ ਮੈਨੂੰ ਲੱਗਦਾ ਨਹੀਂ ਕਿ ਉਹ ਲਾਲੂ ਪ੍ਰਸਾਦ ਵਾਲੀ ਗਲਤੀ ਕਰਨਗੇ, ਕਿਉਂਕਿ ਉਹ ਰਾਜਨੀਤੀ ਦੇ ਅਜੇ ਮੰਝੇ ਹੋਏ ਖਿਡਾਰੀ ਨੇ। ਉਹ ਦੇਖੋ ਜਨਮ ਤੋਂ ਲੀਡਰ ਨਹੀਂ ਬਣੇ, ਉਹਨਾਂ ਨੇ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਬਿਹਤਰ ਤਰੀਕੇ ਦੇ ਨਾਲ ਸਮਝਦੇ ਨੇ। ਉਹ ਇੱਕ ਪੈਰਾਮੀਟਰ ਇੱਕ ਨਾ ਚੈੱਕ ਕਰਨ, ਜੋ ਬੁਖਾਰ ਆਪਾਂ ਉਹ ਚੈੱਕ ਕਰਦੇ ਹਾਂ, ਉਹਨਾਂ ਕੋਲ ਲੋਕਾਂ ਦੀ ਨਬਜ਼, ਸਿਆਸੀ ਨਬਜ਼ ਟਟੋਲਣ ਦਾ ਉਹਨਾਂ ਕੋਲ ਤਰੀਕਾ ਹੈਗਾ ਕਿ ਲੋਕਾਂ ਦੀ ਸਿਆਸੀ ਨਬਜ਼ ਕੀ ਦਲਿਤ ਚਿਹਰੇ ਨੂੰ ਲੈ ਕੇ ਹੋ ਸਕਦੀ ਆ, ਕਿ ਕੋਈ ਲੇਡੀਜ਼ ਨੂੰ ਲੈ ਕੇ ਹੋ ਸਕਦੀ ਆ, ਜਾਂ ਵਾਕਈ ਅਜਿਹਾ ਕੋਈ ਚਿਹਰਾ ਦੇ ਦਿਓ ਕਿ ਜਿਹਦੇ ਨਾਲ ਲੱਗੇ ਕਿ ਯਾਰ ਦੇਖੋ ਕੇਜਰੀਵਾਲ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ, ਇੱਕ ਆਮ ਬੰਦੇ ਨੂੰ ਜਿਹੜਾ ਹੈਗਾ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ ਦਿੱਤਾ।
ਤੁਸੀਂ ਇੱਥੇ ਗੱਲ ਕਰ ਰਹੇ ਸੀ ਲਾਲੂ ਪ੍ਰਸਾਦ ਯਾਦਵ ਦੀ ਐਗਜ਼ਾਮਪਲ ਲੈ ਰਹੇ ਸੀ ਆਪਾਂ, ਹੇਮੰਤ ਸੋਰੇਨ ਦੀ ਐਗਜ਼ਾਮਪਲ ਲਊਂਗਾ, ਝਾਰਖੰਡ ਦੇ ਮੁੱਖ ਮੰਤਰੀ, ਅਸਤੀਫਾ ਦਿੱਤਾ ਉਹਨਾਂ ਨੇ, ਚੰਪਤ ਸੋਰੇਨ ਨੂੰ ਮੁੱਖ ਮੰਤਰੀ ਲਾਤਾ।
ਹੂੰ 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 ਹੂੰ
ਉਹੀ ਚੰਪਤ ਸੋਰੇਨ ਨੂੰ ਬੀਜੇਪੀ ਆਪਣੇ 'ਚ ਸ਼ਾਮਲ ਕਰ ਲੈਂਦੀ ਹੈ, ਚੰਪਤ ਸੋਰੇਨ ਬਾਗੀ ਹੋ ਜਾਂਦੇ ਨੇ ਹੇਮੰਤ ਸੋਰੇਨ ਦੀ ਪਾਰਟੀ ਤੋਂ, ਤਾਂ ਉਹ ਕਿਤੇ ਨਾ ਕਿਤੇ ਉੱਥੇ ਪਾਰਟੀ ਲਈ ਨੁਕਸਾਨਦਾਇਕ ਸਾਬਤ ਹੋਏ, ਜਿਨ੍ਹਾਂ ਲਈ ਉਹਨਾਂ ਨੇ ਇਹ ਹਮਦਰਦੀ ਜਤਾ ਕੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਝਾਰਖੰਡ ਦਾ ਕੁਝ ਦਿਨਾਂ ਦਾ।
ਹੂੰ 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 ਹੂੰ।
ਕੀ ਹੁਣ ਕੇਜਰੀਵਾਲ ਇਸ ਤੋਂ ਵੀ ਸਿੱਖਣਗੇ ਕਿ ਚੰਪਤ ਸੋਰੇਨ ਵਾਲਾ ਕੋਈ ਮਾਸਟਰ ਸਟ੍ਰੋਕ ਹੈ ਜਿਹੜਾ ਮੇਰਾ ਹੀ ਕੋਈ ਆਗੂ ਨਾ ਖੇਡ ਜੇ, ਜੇਕਰ ਕਿਸੇ ਨੂੰ ਮੁੱਖ ਮੰਤਰੀ ਦਾ ਅਹੁਦਾ ਦੇ ਦਿੱਤਾ ਜਾਂਦਾ ਹੈ, ਕਿਉਂਕਿ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਚਿਹਰਾ ਬੀਜੇਪੀ 'ਚ ਸ਼ਾਮਲ, ਜੇ ਕੁਝ ਅਜਿਹਾ ਹੋ ਜਾਂਦਾ ਤਾਂ ਇਹ ਵੀ ਇੱਕ ਚੈਲੰਜਿੰਗ ਨਹੀਂ ਹੋਊਗਾ ਅਰਵਿੰਦ ਕੇਜਰੀਵਾਲ ਹੋਰਾਂ ਲਈ? ਕਿਵੇਂ ਦਾ ਉਹਨਾਂ ਨੂੰ ਇਸ ਤਰ੍ਹਾਂ ਸੋਚ ਕੇ ਚੱਲਣਾ ਚਾਹੀਦਾ?
ਬਿਲਕੁਲ, ਤੁਸੀਂ ਇੱਕ ਬਿਹਾਰ ਦੀ ਲਾ ਲਓ ਮਾਝੀ ਬਣਾਈ ਸੀਗੀ, ਬਾਅਦ ਚ ਉਹਨਾਂ ਨੇ ਅਸਤੀਫਾ ਦੇਣ ਦਾ ਨਾਮ ਹੀ ਨਹੀਂ ਲਿਆ ਸੀਗਾ।
ਬਾਅਦ 'ਚ ਉਹਨੇ ਆਪਦੀ ਵੱਖਰੀ ਪਾਰਟੀ ਬਣਾ ਲਈ। ਅੱਜ ਕੱਲ੍ਹ ਉਹ ਸੈਂਟਰਲ ਕੈਬਨਿਟ ਦੇ ਵਿੱਚ ਉਹ ਮਿਨਿਸਟਰ ਵੀ ਹੈਗੇ ਨੇ। ਇਹੋ ਜਿਹੀਆਂ ਉਦਾਹਰਨਾਂ ਭਰੀਆਂ ਪਈਆਂ ਦੇਸ਼ ਦੇ ਵਿੱਚ। ਜਦੋਂ ਕਿਸੇ ਨੂੰ ਲਾਹ ਕੇ ਬਣਾ ਦਿੱਤਾ ਜਾਂਦਾ ਹੈਗਾ ਤੇ ਫਿਰ ਉਹ ਜਦੋਂ ਆਪਦੀ ਵਾਰੀ ਆਉਂਦੀ ਹੈ, ਫਿਰ ਡੰਡਾ ਨਹੀਂ ਛੱਡਦਾ, ਡੰਡਾ ਲੈ ਕੇ ਭੱਜ ਜਾਂਦਾ ਹੈਗਾ। ਪੰਜਾਬ ਦੀ ਸਿਆਸਤ 'ਚ ਬਹੁਤ ਵਾਰੀ ਅਜਿਹਾ ਹੋ ਚੁੱਕਿਆ ਕਿ ਕਿਸੇ ਨੂੰ ਮੌਕਾ ਕਦੇ ਮਿਲਿਆ ਤਾਂ ਉਹਨੇ ਫਿਰ ਦੂਜੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਆ। ਤੁਹਾਡਾ ਸਵਾਲ ਬਿਲਕੁਲ ਵਾਜਬ ਹੈਗਾ, ਇਹ ਵੀ ਗੱਲਾਂ ਉਹਨਾਂ ਦੇ ਧਿਆਨ ਦੇ ਵਿੱਚ ਲਾਜ਼ਮੀ ਤੌਰ 'ਤੇ ਹੋਣੀਆਂ। ਪਰ ਇਸ ਵੇਲੇ ਜਿਹੜੀ ਉਹਨਾਂ ਦੇ ਨਾਲ ਟੀਮ ਕੰਮ ਕਰ ਰਹੀ ਆ, ਦੇਖੋ ਇਸ ਤੋਂ ਪਹਿਲਾਂ ਜਿਹੜੀ ਨਵੀਂ ਪਹਿਲੀ ਟੀਮ ਆਈ, ਉਹਨਾਂ ਦੇ ਵਿੱਚੋਂ ਕਿੰਨੇ ਲੋਕ ਉਹਨਾਂ ਨੂੰ ਛੱਡ ਕੇ ਚਲੇ ਗਏ। ਯੋਗਿੰਦਰ ਯਾਦਵ ਛੱਡ ਕੇ ਚਲੇ ਗਏ, ਉਹਨਾਂ ਦੇ ਹੋਰ ਕਿੰਨੇ ਸਾਥੀ ਜਿਹੜੇ ਛੱਡ ਕੇ ਚਲੇ ਗਏ, ਪ੍ਰਸ਼ਾਂਤ ਭੂਸ਼ਣ ਛੱਡ ਕੇ ਚਲੇ ਗਏ, ਉਹ ਕਵੀ ਸੀ ਜਿਹੜੇ ਉਹ ਕਿੰਨੇ ਲੋਕ ਛੱਡ ਕੇ ਅਰਵਿੰਦ ਕੇਜਰੀਵਾਲ ਨੂੰ ਚਲੇ ਗਏ। ਪਰ ਜਿਹੜੀ ਹੁਣ ਟੀਮ ਬਚੀ ਹੋਈ ਟੀਮ ਹੈਗੀ ਆ, ਕਿਉਂਕਿ ਹੁਣ ਜ਼ਿਆਦਾ ਕਾਰਜਕਾਲ ਨਹੀਂ ਬਚਿਆ ਹੋਇਆ, ਕਿਉਂਕਿ ਕਾਰਜਕਾਲ ਮਹਿਜ਼ 3-4 ਮਹੀਨੇ ਦਾ ਬਚਿਆ ਹੋਇਆ। ਅਜਿਹੇ ਦੇ ਵਿੱਚ ਕੋਈ ਵੀ ਅਜਿਹਾ ਲੀਡਰ ਅਜਿਹੀ ਮੈਨੂੰ ਨਹੀਂ ਲੱਗਦਾ ਕਿ ਅਜਿਹੀ ਕੋਈ ਗਲਤੀ ਕਰੇਗਾ। ਅਰਵਿੰਦ ਕੇ ਜੇ ਤਾਂ ਪਏ ਹੁੰਦੇ 2.5-3 ਸਾਲ, ਫਿਰ ਤਾਂ ਸ਼ਾਇਦ ਅਰਵਿੰਦ ਕੇਜਰੀਵਾਲ ਦਾ ਫੈਸਲਾ ਵੀ ਕੁਝ ਹੋਰ ਹੋ ਸਕਦਾ, ਕਿਉਂਕਿ ਮਹਿਜ਼ 3 ਮਹੀਨੇ ਪਏ ਆ। 3 ਮਹੀਨਿਆਂ ਬਾਅਦ ਕੋਡ ਆਫ ਕੰਡਕਟ ਜਿਹੜਾ ਦਿੱਲੀ ਦੇ ਵਿੱਚ ਲੱਗ ਜਾਣਾ ਹੈਗਾ, ਔਰ ਉਹਨਾਂ ਦੇ ਕੋਲ ਆਪਣੇ ਅਜਿਹੇ ਧੜੇ ਨਾਲ ਜਾਂ ਉਹ ਜਿਹੇ ਬੰਦੇ ਹੈਗੇ ਆ ਜਿਹਨਾਂ ਉਹਨਾਂ ਨੂੰ ਭਰੋਸਾ ਜਿਹਨਾਂ 'ਤੇ ਕਰ ਸਕਦੇ ਹੈਗੇ ਆ। ਪਰ ਆਪਣੀ ਧਰਮ ਪਤਨੀ ਨੂੰ ਲਿਆ ਕੇ ਕੋਈ ਬਲੰਡਰ ਕਰਨ ਜਾਂ ਆਪਦੀ ਧਰਮ ਪਤਨੀ ਨੂੰ ਉਸੇ ਸਿਆਸਤ ਦਾ ਹਿੱਸਾ ਬਣਾ ਲੈਣ ਜਿਸ ਸਿਆਸਤ ਦੇ ਵਿੱਚੋਂ ਉਹ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਕਿ ਅਰਵਿੰਦ ਕੇਜਰੀਵਾਲ ਇਸ ਤੋਂ ਥੋੜ੍ਹਾ ਜਿਹਾ ਬਚ ਕੇ ਚੱਲਣਗੇ। ਪਰਿਵਾਰਵਾਦ ਵਾਲਾ ਜਿਹੜਾ ਲਗਾਤਾਰ ਉਹ ਅਟੈਕ ਗਾਂਧੀ ਪਰਿਵਾਰ 'ਤੇ ਕਰਦੇ ਰਹੇ ਨੇ ਹੁਣ ਤੱਕ ਪਰਿਵਾਰਵਾਦ ਨੂੰ ਲੈ ਕੇ, ਜਾਂ ਹੋਰ ਪਾਰਟੀਆਂ 'ਤੇ ਕਰ, ਪੰਜਾਬ ਆ ਕੇ ਅਕਾਲੀ ਦਲ 'ਤੇ ਅਟੈਕ ਕਰਦੇ ਰਹੇ ਨੇ, ਹਰਿਆਣਾ ਦੇ ਵਿੱਚ ਚੌਟਾਲਾ ਪਰਿਵਾਰ 'ਤੇ ਕਰਦੇ ਰਹੇ ਨੇ, ਬਹੁਤ ਸਾਰੀਆਂ ਪਰਿਵਾਰਵਾਦ ਨੇ ਜਿਹੜੀਆਂ ਪਾਰਟੀਆਂ ਜਿਹੜਾ ਜਾ ਕੇ ਬਿਹਾਰ ਦੇ ਵਿੱਚ ਵੀ ਕਰਦੇ ਰਹੇ ਨੇ, ਜਾ ਕੇ ਉਹ ਮਹਾਰਾਸ਼ਟਰ ਦੇ ਵਿੱਚ ਵੀ ਸ਼ਿਵ ਸੈਨਾ 'ਤੇ ਕਰਦੇ ਰਹੇ ਨੇ। ਕੋਈ ਉਹਨਾਂ ਨੇ ਮੌਕਾ ਨਹੀਂ ਛੱਡਿਆ ਜਦੋਂ ਪਰਿਵਾਰਵਾਦ ਦਾ ਉਹਨਾਂ ਨੇ ਕਿਤੇ ਹਮਲਾ ਨਾ ਕੀਤਾ, ਪਰ ਖੁਦ 'ਤੇ ਹਮਲਾ ਹੋਵੇ ਪਰਿਵਾਰਵਾਦ ਦਾ, ਇਸ ਤੋਂ ਵੀ ਬਚਣ ਦੀ ਕੋਸ਼ਿਸ਼ ਕਰਨਗੇ।
ਠੀਕ ਹੈ ਰਮਨ, ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ।
ਧੰਨਵਾਦ।
ਸੋ ਇਹ ਸਨ ਸਾਡੇ ਸਹਿਯੋਗੀ ਰਮਨਦੀਪ ਸ਼ਰਮਾ, ਜਿਨ੍ਹਾਂ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਬਾਰੇ ਅਤੇ ਆਮ ਆਦਮੀ ਪਾਰਟੀ ਬਾਰੇ ਵਿਸਥਾਰ ਦੇ ਵਿੱਚ ਚਰਚਾ ਕੀਤੀ ਹੈ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਧੰਨਵਾਦ।